ਧੂਰੀ ਦੇ ਸਰਕਾਰੀ ਹਸਪਤਾਲ ਵਿੱਚੋਂ ਨਸ਼ਾ ਛਡਾਉਣ ਲਈ ਵਰਤੀ ਜਾਣ ਵਾਲੀਆਂ ਗੋਲੀਆਂ ਵੱਡੀ ਮਾਤਰਾ ਵਿੱਚ ਚੋਰੀ ਹੋ ਗਈਆਂ ਸਨ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਪੁਲਿਸ ਚਾਹੇ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਮੀਤ ਹੇਅਰ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇੰਨੀ ਵੱਡੀ ਤਾਦਾਦ ਵਿੱਚ ਇਹ ਗੋਲੀਆਂ ਕਿਸ ਨੇ ਚੋਰੀ ਕੀਤੀਆਂ ਹਨ ਜਾਂ ਇਹਨਾਂ ਦੀ ਵਰਤੋਂ ਕਿੱਥੇ ਕੀਤੀ ਗਈ ਹੈ। ਉਹਨਾਂ ਕਿਹਾ ਕਿ ਦੋਸ਼ੀ ਜੋ ਕੋਈ ਵੀ ਹੋਵੇ, ਪੁਲਿਸ ਜਲਦ ਹੀ ਉਸ ਨੂੰ ਗ੍ਰਿਫਤਾਰ ਕਰ ਲੇਗੀ ਅਤੇ ਜੇਕਰ ਇਸ ਮਾਮਲੇ ਵਿੱਚ ਸਾਡਾ ਵੀ ਕੋਈ ਬੰਦਾ ਦੋਸ਼ੀਆਂ ਦਾ ਪੱਖ ਪੂਰਦਾ ਦੇਖਿਆ ਗਿਆ ਤਾਂ ਉਸ ਨੂੰ ਆਮ ਆਦਮੀ ਪਾਰਟੀ ਤੋਂ ਕਿਨਾਰਾ ਕਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਨਸ਼ੇ ਦੇ ਮੁੱਦੇ ਤੇ ਪੰਜਾਬ ਸਰਕਾਰ ਦਾ ਐਕਸ਼ਨ ਸਪਸ਼ਟ ਹੈ ਕਿ ਪੰਜਾਬ ਵਿੱਚ ਨਸ਼ਾ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਤੇ ਕੀ ਕਹਿਣਾ ਚਾਹੁੰਦੇ ਹੋ?
ਅਪਰੋਕਸੀਮੇਟਲੀ ਸਰ, ਇਹ ਨੌ ਹਜ਼ਾਰ ਦੇ ਕਰੀਬ ਗੋਲੀ ਚੋਰੀ ਹੋਈ ਹੈ। ਇਹ ਜਦ ਚੋਰੀ ਦਾ ਮਾਮਲਾ ਸਾਡੇ ਨੋਟਿਸ ਆਇਆ, ਫੌਰਨ ਪੁਲਿਸ ਨੂੰ ਇਤਲਾਹ ਕਰ ਦਿੱਤੀ ਗਈ ਹੈ, ਇਹਦੇ ਵਿੱਚ ਜਿਹਦੀ ਪੁਲਿਸ ਉਸ ਦਿਨ ਤੋਂ ਹੀ ਬੜੀ ਬਰੀਕੀ ਨਾਲ ਜਾਂਚ ਕਰ ਰਹੀ ਹੈ।
ਸੀਸੀਟੀਵੀ ਦੇ ਵਿੱਚ ਵੀ ਦਿਖਾ ਰਹੇ ਦਿਖਾਈ ਦੇ ਰਿਹਾ, ਕੋਈ ਪਹਿਚਾਣ ਹੋਈ ਹੈ ਜੀ?
ਸਰ, ਐਗਜ਼ੈਕਟ ਨਹੀਂ ਪਹਿਚਾਣ ਹੋਈ, ਪਰ ਬ- ਬੰਦਾ ਪੁਲਿਸ ਨੂੰ ਫੁਟੇਜ ਦਿੱਤੀ ਗਈ ਹੈ, ਪੁਲਿਸ ਜਾਂਚ ਕਰ ਰਹੀ ਹੈ। ਜਦ ਆਇਡੈਂਟੀਫਾਈ ਹੋਏਗਾ, ਤੁਹਾਨੂੰ ਅਸੀਂ ਸਾਰਾ ਇਨਫੋਰਮੇਸ਼ਨ।
ਸਰ, ਗੋਲੀ ਕਾਹਦੀ ਵਰਤੋਂ ਚ ਆਉਂਦੀਆਂ ਸੀਗੀਆਂ ਜੀ?
ਇਹ ਨਸ਼ਾ ਛਡਾਉਣ ਲਈ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ ਜੀ?
ਸਰਕਾਰ ਤਾਂ ਸਰ ਇਹ ਵੈਸੇ ਤਾਂ ਸਰਕਾਰ ਪ੍ਰੋਸੈਸ 'ਚ ਆਲਰੇਡੀ ਸਰ ਗਾਰਡ ਰਿਕਰੂਟਮੈਂਟ ਹੋ ਰਹੀ ਹੈ ਤੇ ਇੱਥੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਤਾਂ ਕਿ ਇਹੋ ਜਿਹੀਆਂ ਅਣਸੁਖਾਵੀਆਂ ਘਟਨਾ ਨੂੰ ਬਚਾਇਆ ਰੋਕਿਆ ਜਾ ਸਕੇ।
ਦੇਖੋ, ਅ, ਪਹਿਲੀ ਗੱਲ ਤੇ ਇਹ ਹੈ ਕਿ ਪੰਜਾਬ ਸਰਕਾਰ ਇਸ ਮੁੱਦੇ ਨੂੰ ਲੈ ਕੇ ਬੜੀ ਗੰਭੀਰ ਹੈ ਤੇ ਸਾਰਾ ਪੰਜਾਬ ਜਾਣਦਾ ਹੈ ਵੀ ਕਿਸ ਤਰ੍ਹਾਂ ਸਾਰੀ ਸਰਕਾਰ, ਸਾਰਾ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਇਹਦੇ ਤੇ ਬੜਾ ਫੋਕਸ ਕਰਕੇ ਜਿਹੜਾ ਲੱਗਿਆ ਹੋਇਆ, ਬੜੀ ਗੰਭੀਰਤਾ ਨਾਲ ਇਹਨੂੰ ਲੈ ਰਹੇ ਆ ਤੇ ਸਾਰੇ ਜਿਹੜੇ ਅ, ਇਸ ਧੰਦੇ ਦੇ ਵਿੱਚ ਲੱਗੇ ਹੋਏ ਆ, ਉਹਨਾਂ ਲੋਕਾਂ ਤੇ ਕਾਰਵਾਈ ਕੀਤੀ ਵੀ ਗਈ ਹੈ, ਹੋ ਵੀ ਰਹੀ ਹੈ ਤੇ ਬੜੇ ਬੰਦੇ ਜਿਹੜੇ ਇਸ ਧੰਦੇ 'ਚ ਲੱਗੇ ਹੋਏ ਸੀ, ਪੰਜਾਬ ਛੱਡ ਛੱਡ ਕੇ ਜਿਹੜਾ ਉਹ ਭੱਜ ਰਿਹਾ ਤੇ ਜਿਹੜੇ ਅ, ਕਹਿ ਲਓ ਐਡਿਕਟ ਸੀ, ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਤੇ ਪਹਿਲੀ ਸਰਕਾਰ ਹੈ ਵੀ ਜਿਹੜੀ ਇੰਨੀ ਸਖਤੀ ਦੇ ਨਾਲ ਜਿਹੜੇ ਕਦਮ ਨੇ ਉਹ ਪੁੱਟ ਰਹੀ ਹੈ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਅ, ਇਹ ਇੱਕ ਕੋਹੜ ਹੈ ਜਿਹੜਾ ਪੰਜਾਬ ਨੂੰ ਲੱਗਿਆ ਹੋਇਆ ਤੇ ਸਰਕਾਰ ਦੀ ਇਹਦੇ 'ਚ ਅ, ਜਿੰਨੇ ਨੁਮਾਇੰਦੇ ਆ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਕੋਹੜ ਨੂੰ ਪੰਜਾਬ 'ਚੋਂ ਖਤਮ ਕਰੀਏ। ਤੇ ਇਹਦੇ ਲਈ ਇਕੱਲੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ, ਮੈਂ ਤਾਂ ਜਿੱਥੇ ਜਗ੍ਹਾ ਜਗ੍ਹਾ ਤੇ ਜਾਣਾ, ਤੁਸੀਂ ਮੀਡੀਆ ਦੇ ਸਾਥੀ ਸਾਡੇ ਭਰਾ ਬੈਠੇ ਹੋ, ਅਸੀਂ ਸਾਰੇ, ਮੈਂ ਤਾਂ ਇਹ ਕਹਿਣਾ ਵੀ ਜਿਹੜੇ ਤਿੰਨ ਕਰੋੜ ਪੰਜਾਬੀ ਹੈ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਨਸ਼ੇ ਵਰਗਾ ਜਿਹੜਾ ਕੋਹੜ ਹੈ ਪੰਜਾਬ ਨੂੰ ਇਹਦੇ ਚੋਂ ਕੱਢਣ ਦੇ ਲਈ, ਇਹਨੂੰ ਖਤਮ ਕਰਨ ਦੇ ਲਈ, ਕਿਉਂਕਿ ਸਰਕਾਰ ਆਪਣੇ ਵੱਲੋਂ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਸਾਰਾ ਪੁਲਿਸ ਪ੍ਰਸ਼ਾਸਨ ਬੜੀ ਇਮਾਨਦਾਰੀ ਦੇ ਨਾਲ ਲੱਗਿਆ ਹੋਇਆ ਕਿ ਇਸ ਕੋਹੜ ਨੂੰ ਪੰਜਾਬ ਤੋਂ ਜਿਹੜਾ ਅਸੀਂ ਖਤਮ ਕਰਨਾ। ਪਰ ਇਹ ਸੌ ਪਰਸੈਂਟ ਖਤਮ ਤਾਂ ਹੋ ਸਕਦਾ ਜੇ ਸਾਰੇ ਪੰਜਾਬੀ ਆਪਾਂ ਰਲ ਮਿਲ ਕੇ ਇਹਦੇ ਤੇ ਕੰਮ ਕਰਾਂਗੇ, ਸਿਰ ਜੋੜ ਕੇ ਕੰਮ ਕਰਾਂਗੇ, ਤਾਂ ਹੀ ਇਹ ਜਿਹੜਾ ਖਤਮ ਹੈ ਪੰਜਾਬ ਦੇ ਵਿੱਚ ਹੋ ਸਕਦਾ। ਸੋ ਇਹਦੇ ਲਈ ਮੈਨੂੰ ਬੜੀ ਖੁਸ਼ੀ ਹੈ ਕਿ ਸਰਕਾਰ ਦੇ ਨਾਲ ਨਾਲ ਮੈਨੂੰ ਕਈ ਜਗ੍ਹਾ ਤੇ ਜਾਣ ਦਾ ਮੌਕਾ ਮਿਲਦਾ ਕਿ ਜਿਹੜੀਆਂ ਐਨ ਜੀ ਓਜ਼ ਹੈ, ਉਹ ਵੀ ਇਸ ਮੁਹਿੰਮ ਦੇ ਤਹਿਤ ਕਿ ਯੁੱਧ ਨਸ਼ਿਆਂ ਵਿਰੁੱਧ ਆਪਣੇ ਪ੍ਰੋਗਰਾਮ ਚਲਾ ਰਹੀਆਂ, ਮੁਹਿੰਮ ਚਲਾ ਰਹੀਆਂ ਨੇ ਕਿ ਜੀ ਸਰਕਾਰ ਕੰਮ ਕਰ ਰਹੀ ਹੈ ਤੇ ਸਰਕਾਰ ਦੇ ਨਾਲ ਅਸੀਂ ਕੰਮ ਕਰਕੇ ਇਹ ਕੋਹੜ ਨੂੰ ਜਿਹੜਾ ਪੰਜਾਬ ਦੇ ਵਿੱਚੋਂ ਜਿਹੜਾ ਉਹ ਖਤਮ ਕਰਨਾ। ਸੋ ਇਹਦੇ ਲਈ ਸਰਕਾਰ ਬੜੀ ਗੰਭੀਰ ਹੈ। ਤੇ ਬਾਕੀ ਜੇ ਕੋਈ ਇੱਦਾਂ ਦੀ ਕਿਤੇ ਕੋਈ ਗੋਲੀ ਕਿਤੇ ਕੋਈ ਗਾਇਬ ਹੋਈ ਹੈਗੀ, ਤਾਂ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਕਿੱਥੇ ਗਈ, ਕਿਸੇ ਬੰਦੇ ਨੇ ਚੋਰੀ ਕੀਤੀ, ਉਹਨੂੰ ਕਿੱਥੇ ਵਰਤਿਆ ਗਿਆ। ਮੈਂ ਇਸ ਗੱਲ ਦੀ ਅਸ਼ੋਰਟੀ ਜਿਹੜੀ ਤੁਹਾਨੂੰ ਦਿਵਾਉਣਾ ਕਿ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ। ਜੇ ਸਾਡਾ ਬੰਦਾ ਵੀ ਕੋਈ ਇੱਦਾਂ ਦੇ ਬੰਦੇ ਨੂੰ ਪ੍ਰੋਟੈਕਟ ਕਰਦਾ, ਤਾਂ ਉਦਣ ਤੋਂ ਉਹ ਭਾਈ ਸਾਡਾ ਬੰਦਾ ਨਹੀਂ, ਉਹ ਆਮ ਆਦਮੀ ਪਾਰਟੀ ਦਾ ਹਿੱਸਾ ਨਹੀਂ ਰਹੂਗਾ, ਜੇ ਕੋਈ ਵੀ ਇੱਦਾਂ ਦੀ ਘਟਨਾ ਜਿਹੜੀ ਸਰਕਾਰ ਦੇ ਜਾਂ ਸਾਡੇ ਸਰਕਾਰ ਦੇ ਨੁਮਾਇੰਦੇ ਜਿਹੜੀ ਧਿਆਨ 'ਚ ਹੈ ਉਹ ਆਉਂਦੀ।
ਧੂਰੀ ਦੇ ਸਰਕਾਰੀ ਹਸਪਤਾਲ ਵਿੱਚੋਂ ਚੋਰੀ ਹੋਈਆਂ ਨਸ਼ਾ ਛਡਾਉਣ ਵਾਲੀਆਂ ਗੋਲੀਆਂ ਦੇ ਮਾਮਲੇ ਤੇ ਸੰਗਰੂਰ ਤੋਂ ਐਮਪੀ ਮੀਤ ਹੇਅਰ ਨੇ ਸਪਸ਼ਟ ਕੀਤਾ, ਇਸ ਮਾਮਲੇ ਵਿੱਚ ਕੋਈ ਵੀ ਦੋਸ਼ੀ ਬਖਸ਼ਿਆ ਨਹੀਂ ਜਾਵੇਗਾ, ਚਾਹੇ ਉਹ ਸਾਡਾ ਆਪਣਾ ਹੀ ਕਿਉਂ ਨਾ ਹੋਵੇ। ਦੇਖਣਾ ਹੋਵੇਗਾ ਇਸ ਮਾਮਲੇ 'ਚ ਹੁਣ ਕਿੰਨੀ ਜਲਦੀ ਕਾਰਵਾਈ ਹੁੰਦੀ ਹੈ।